ਕੈਨੇਡਾ ਦੇ ਗੁਰਦੁਆਰਾ ਸਾਹਿਬ ਵੌਦਰੂਏ ਡੋਰੀਆਨ ਵਿਖੇ ਖਾਲਸਾ ਸਥਾਪਨਾ ਦਿਵਸ ਵੱਡੇ ਪੱਧਰ ਤੇ ਮਨਾਇਆ ਗਿਆ। ਜਾਣਕਾਰੀ ਦਿੰਦੇ ਹੋਏ ਲਖਬੀਰ ਸਿੰਘ ਜੀ ਨੇ ਦੱਸਿਆ ਕਿ ਇਸ ਸਮਾਗਮ ਦੇ ਵਿੱਚ ਕਥਾਵਾਚਕ ਗਿਆਨੀ ਹਰਿੰਦਰ ਸਿੰਘ ਜੀ ਅਲਵਰ, ਹਜ਼ੂਰੀ ਰਾਗੀ ਭਾਈ ਬੂਟਾ ਸਿੰਘ ਜੀ ਮੌਜੂਦ ਰਹੇ ਅਤੇ ਉਹਨਾਂ ਸ਼ਬਦ ਗੁਰਬਾਣੀ, ਕਥਾ ਕੀਰਤਨ ਵੀ ਕੀਤਾ।
ਨਹੀਂ ਮੋਸੋ ਗਰੀਬ ਕਰੋ।
ਇਸ ਤੋਂ ਇਲਾਵਾ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਗੱਤਕੇਬਾਜ਼ੀ ਦੇ ਜੋਹਰ ਵੀ ਦਿਖਾਏ ਗਏ ਅਤੇ ਵੱਖ-ਵੱਖ ਧਾਰਮਿਕ ਵਿਦਵਾਨਾਂ ਨੇ ਹਾਜ਼ਰੀ ਭਰੀ। ਗੁਰੂ ਕੇ ਅਟੂਟ ਲੰਗਰ ਵਰਤਾਏ ਗਏ, ਜਿਸ ਦੇ ਵਿੱਚ ਨਿਹੰਗ ਸਿੰਘਾਂ ਵੱਲੋਂ ਸ਼ਰਦਾਈ ਦਾ ਲੰਗਰ ਵੀ ਲਗਾਇਆ ਗਿਆ। ਹੈੱਡ ਗ੍ਰੰਥੀ ਗੁਰਤੇਗ ਸਿੰਘ ਜੀ ਨੇ ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ, ਸ੍ਰੀ ਸੁਖਮਨੀ ਸਾਹਿਬ ਦੇ ਪਾਠ ਸੰਗਤਾਂ ਵੱਲੋਂ ਕਰਵਾਏ ਜਾਂਦੇ ਹਨ। ਬੱਚਿਆਂ ਦੀਆਂ ਗੁਰਮਤਿ ਪੰਜਾਬੀ ਕਲਾਸਾਂ, ਤਬਲੇ ਦੀਆਂ ਕਲਾਸਾਂ ਲਗਾਈਆਂ ਜਾਂਦੀਆਂ ਹਨ ਤਾਂ ਜੋ ਬੱਚੇ ਆਪਣੇ ਪੰਜਾਬੀ ਕਲਚਰ ਦੇ ਨਾਲ ਜੁੜੇ ਰਹਿਣ ਅਤੇ ਗੁਰੂ ਲੜ ਲੱਗੇ ਰਹਿਣ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸਮੂਹ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜੋ ਬੜੀ ਸਰਧਾ ਭਾਵਨਾ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਜੁੜਦੀਆਂ ਨੇ ਗੁਰੂ ਘਰਾਂ ਦੇ ਵਿੱਚ, ਤੇ ਇੱਥੇ ਜੋ ਡੋਰੀਅਨ ਦੇ ਵਿੱਚ ਗੁਰਦੁਆਰਾ ਵੋਦਰੇ ਸਾਹਿਬ ਹੈ, ਇੱਥੇ ਵੀ ਤਕਰੀਬਨ ਹਰ ਜੋ ਪ੍ਰੋਗਰਾਮ ਹੁੰਦਾ ਹੈ ਉਹ ਬੜੀ ਸਰਧਾ ਭਾਵਨਾ ਨਾਲ ਮਨਾਇਆ ਜਾਂਦਾ। ਵਿਸਾਖੀ ਦਾ ਪੁਰਬ ਬੜੀ ਚੜ੍ਹਦੀ ਕਲਾ ਦੇ ਵਿੱਚ ਅੱਜ ਤੱਕ ਮਨਾਇਆ ਜਾ ਰਿਹਾ, ਜੋ ਅੱਜ ਵੀਹ ਅਪ੍ਰੈਲ ਹੋ ਗਈ ਆ। ਅੱਜ ਵੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਅੰਮ੍ਰਿਤ ਵੇਲੇ ਪਹਿਲੋਂ ਸਹਿਜ ਪਾਠ ਦੇ ਭੋਗ ਪਾਏ ਗਏ, ਫਿਰ ਉਹਨਾਂ ਨੇ ਆਰਤੀ ਆਰਤੇ ਦੇ ਸ਼ਬਦ ਕੀਰਤਨ ਕੀਤੇ। ਅਜੇ ਵੀ ਕਥਾ ਵਿਚਾਰਾਂ ਚੱਲ ਰਹੀਆਂ ਨੇ, ਤਕਰੀਬਨ ਹੁਣ ਤਿੰਨ ਵੱਜਣ ਵਾਲੇ ਨੇ, ਪਰ ਫਿਰ ਵੀ ਸੰਗਤਾਂ ਦਾ ਬਹੁਤ ਹੜ੍ਹ ਵਾਂਗੂ ਸੰਗਤਾਂ ਦਾ ਜੋਸ਼ ਹੈ। ਸੋ ਸੰਗਤਾਂ ਬੜੀਆਂ ਪਿਆਰ ਦੇ ਨਾਲ ਆਉਂਦੀਆਂ ਨੇ ਇਸ ਗੁਰੂ ਘਰ ਦੇ ਵਿੱਚ, ਬੜੀ ਸਰਧਾ ਭਾਵਨਾ ਰੱਖਦੀਆਂ ਨੇ। ਸੋ ਬੜੇ ਪਿਆਰ ਦੇ ਨਾਲ ਸਾਰੇ ਹੀ ਵੀਰ ਸੇਵਾ ਸੇਵਾ ਕਰਦੇ ਨੇ। ਸੋ ਇਸ ਗੁਰੂ ਘਰ ਦੇ ਵਿੱਚ ਇੱਕ ਜੋ ਵਿਸ਼ੇਸ਼ ਗੱਲ ਹੈ ਕਿ ਬੱਚਿਆਂ ਦਾ ਕੈਂਪ ਜਿਹੜਾ ਉਹ ਲਾਇਆ ਜਾਂਦਾ ਹੈ, ਪੰਜਾਬੀ ਦੀਆਂ ਕਲਾਸਾਂ ਲੱਗਦੀਆਂ ਨੇ, ਗੁਰਮਤਿ ਦੀਆਂ ਕਲਾਸਾਂ ਲੱਗਦੀਆਂ ਨੇ, ਤਬਲਾ, ਕੀਰਤਨ ਅਤੇ ਕਥਾ ਵਿਚਾਰ ਜਿਹੜੀ ਆ ਉਹ ਵੀ ਬੱਚਿਆਂ ਨੂੰ ਸਿਖਾਈ ਜਾਂਦੀ ਆ। ਅਸੀਂ ਚਾਹੁੰਦੇ ਹਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਜਿਹੜੀ ਆ, ਸਾਡੇ ਬੱਚੇ ਜਿਹੜੀ ਇਹ ਸਾਡੀ ਬੜੀ ਹੀ ਸੋਚ ਸਮਝ ਦੇ ਨਾਲ ਆਪਾਂ ਇਹ ਵਿਚਾਰ ਕਰਦੇ ਹਾਂ ਕਿ ਇਹਨਾਂ ਨੂੰ ਆਪਾਂ ਸਾਂਭੀਏ। ਜੇ ਇਹਨਾਂ ਨੂੰ ਪੰਜਾਬੀ ਦੇ ਨਾਲ ਜੋੜਾਂਗੇ ਆਪਣੇ ਘਰਾਂ ਦੇ ਵਿੱਚ, ਮੈਂ ਬੇਨਤੀ ਕਰਦਾ ਸਾਰਿਆਂ ਨੂੰ ਵੀ ਆਪਣੇ ਘਰਾਂ ਦੇ ਵਿੱਚ ਵੀ ਕੋਸ਼ਿਸ਼ ਕਰਿਆ ਕਰੋ ਕਿ ਗੁਰੂ ਮਹਾਰਾਜ ਧੰਨ ਗੁਰੂ ਨਾਨਕ ਜੀ ਦੀ ਦੇਵ ਜੀ ਦੀ ਫੁਲਵਾਰੀ ਜਿਹੜੀ ਆ, ਜੋ ਸਾਧ ਸੰਗਤ ਪੰਜਾਬੀ ਜਿਹੜੀ ਆ, ਜੋ ਸਾਨੂੰ ਗੁਰਮਤਿ ਦੇ ਵਿੱਚ ਇਹ ਵਿਰਸੇ ਦੇ ਵਿੱਚ ਮਿਲੀ ਆ, ਆਪਾਂ ਇਹਨੂੰ ਨਾ ਭੁੱਲੀਏ। ਜੇ ਬੱਚਿਆਂ ਨੂੰ ਆਪ ਵੀ ਜੁੜਾਂਗੇ, ਬੱਚੇ ਵੀ ਜੁੜਨਗੇ ਤੇ ਆਪਾਂ ਗੁਰਬਾਣੀ ਦੇ ਨਾਲ ਜੁੜੇ ਰਵਾਂਗੇ। ਤੇ ਸਤਿਗੁਰੂ ਜੀ ਕਿਰਪਾ ਕਰਨ, ਧੰਨ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚੜ੍ਹਦੀਆਂ ਕਲਾ ਵਿੱਚ ਸ- ਸਿੱਖ ਸੰਗਤਾਂ ਨੂੰ ਰੱਖਣ। ਸੋ ਇਸ ਗੁਰੂ ਘਰ ਦੀ ਇਹ ਵਿਸ਼ੇਸ਼ ਅ, ਸਾਧ ਸੰਗਤ ਗੱਲ ਆ ਕਿ ਇੱਥੇ ਕੋਈ ਵੀ ਵਿਤਕਰਾ ਨਹੀਂ ਰੱਖਿਆ ਜਾਂਦਾ, ਕੋਈ ਵੀ ਊਚ ਨੀਚ ਦਾ ਕੋਈ ਭੇਦਭਾਵ ਨਹੀਂ ਹੈ, ਸਾਰਿਆਂ ਨੂੰ ਇੱਕੋ ਜਿਹਾ ਹੀ ਇੱਥੇ ਸਤਿਕਾਰ ਮਿਲਦਾ ਵਾ। ਬੜੇ ਪ੍ਰੋਗਰਾਮ ਵੀ ਇੱਥੇ ਅ, ਉਲੀਕੇ ਜਾਂਦੇ ਨੇ ਵਿਆਹਾਂ ਸ਼ਾਦੀਆਂ ਦੇ, ਸੁਖਮਨੀ ਸਾਹਿਬ ਦੇ, ਸ੍ਰੀ ਅਖੰਡ ਪਾਠ ਸਾਹਿਬ, ਦੂਰ ਦਰਾਡਿਆਂ ਤੋਂ ਸੰਗਤਾਂ ਆ ਕਰਕੇ, ਕਿਉਂਕਿ ਬਹੁਤ ਵਧੀਆ ਜਗ੍ਹਾ, ਬਹੁਤ ਵਧੀਆ ਜਗ੍ਹਾ ਵਾ। ਬਿਲਕੁਲ ਇੱਕ ਵਾਰ ਪਹਾੜੀ ਦੇ ਉੱਪਰ ਜਿੱਦਾਂ ਸੰਗਤ ਹੈਗਾ ਵਾ ਦ੍ਰਿਸ਼ ਇੱਥੋਂ ਦਾ, ਤੇ ਬੜੇ ਪਿਆਰ ਦੇ ਨਾਲ ਇੱਥੇ ਸੰਗਤਾਂ ਆ ਕਰਕੇ ਸੇਵਾ ਕਰਦੀਆਂ ਨੇ। ਸਮੂਹ ਸੰਗਤਾਂ ਦਾ ਧੰਨਵਾਦ ਕਰਦੇ ਹਾਂ। ਅੱਜ ਧੰਨ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ ਤੇ ਭਗਤ ਧੰਨਾ ਜੀ ਦਾ ਵੀ ਜਨਮ ਦਿਨ ਆ। ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਅੱਜ ਬੇਨਤੀ ਕਰਦੇ ਹਾਂ ਕਿ ਅੱਜ ਨਿਹੰਗ ਸਿੰਘ ਅ, ਜਥੇਬੰਦੀਆਂ ਵੱਲੋਂ ਜੋ ਮਹੱਲਾ ਹੈ ਉਹ ਸਜਾਇਆ ਜਾਣਾ, ਗੱਤਕੇਬਾਜ਼ੀ ਖੇਡੀ ਜਾਣੀ ਹੈ। ਸੋ ਸਾਰੀਆਂ ਸੰਗਤਾਂ ਜਿਹੜੀਆਂ ਅਜੇ ਤੱਕ ਘਰਾਂ 'ਚ ਵੀ ਬੈਠੀਆਂ, ਉਹ ਵੀ ਆ ਸਕਦੀਆਂ ਨੇ, ਕਿਉਂਕਿ ਸ਼ਾਮਾਂ ਤੱਕ ਹੀ ਪ੍ਰੋਗਰਾਮ ਚੱਲਣੇ ਨੇ। ਤੇ ਸਾਡੇ ਕੋਲ ਬਹੁਤ ਸਤਿਕਾਰਯੋਗ ਸਾਡੇ ਸਿੰਘ ਸਾਹਿਬ ਜਿਹੜੇ ਗਿਆਨੀ ਹਰਿੰਦਰ ਸਿੰਘ ਜੀ ਅਲਵਰ, ਉਹ ਵਿਸ਼ੇਸ਼ ਤੌਰ ਤੇ ਅ, ਪਿਛਲੀਆਂ ਵੀਕਾਂ ਤੋਂ ਸਾਡੇ ਕੋਲ ਇੱਥੇ ਕਥਾ ਵਾਸਤੇ ਪਹੁੰਚੇ ਹੋਏ ਨੇ ਉਚੇਚੇ ਤੌਰ ਤੇ। ਤੇ ਜੋ ਰਾਗੀ ਸਿੰਘ ਨੇ ਉਹ ਭਾਈ ਬੂਟਾ ਸਿੰਘ ਜੀ, ਉਹ ਵੀ ਬੜੇ ਪਿਆਰ ਦੇ ਨਾਲ ਕੀਰਤਨ ਦੀ ਹਾਜ਼ਰੀ ਭਰਦੇ ਨੇ। ਸੋ ਦਾਸ ਇਹ ਸਾਰੇ ਹੀ ਪ੍ਰਬੰਧਕ ਵੀਰਾਂ ਦਾ, ਸਮੁੱਚੀਆਂ ਸੰਗਤਾਂ ਦਾ ਧੰਨਵਾਦ ਕਰਦਾ। ਆਪ ਜੀ ਇਸੇ ਤਰ੍ਹਾਂ ਜੁੜੇ ਰਹੋ ਜੀ।
ਜ਼ਿਕਰਯੋਗ ਹੈ ਕਿ ਪੰਜਾਬ ਵਾਂਗ ਕੈਨੇਡਾ ਦੇ ਮੌਂਟਰੀਅਲ ਦੇ ਗੁਰਦੁਆਰਾ ਸਾਹਿਬ ਵੌਦਰੂਏ ਡੋਰੀਆਨ ਵਿਖੇ ਵੀ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਦੇਖਿਆ ਗਿਆ। ਸੰਗਤਾਂ ਗੁਰੂ ਘਰ ਨਤਮਸਤਕ ਹੋਈਆਂ ਅਤੇ ਆਪਣਾ ਜੀਵਨ ਸਫਲ ਕੀਤਾ। ਕੈਨੇਡਾ ਤੋਂ Live Punjabi TV ਦੇ ਲਈ ਮਨਿੰਦਰ ਦੀ ਰਿਪੋਰਟ।